ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।
ਅੱਜ ਜਿਹੜਾ ਬੁੱਢੇ ਦਰਿਆ 'ਚ ਜਿਹੜਾ ਜ਼ਹਿਰਾਂ ਘੋਲੀਆਂ ਜਾ ਰਹੀਆਂ ਨੇ, ਉਹਦੇ ਸਬੰਧ 'ਚ ਲੱਖੇ ਸਿਧਾਣੇ ਵੱਲੋਂ ਕਾਲ ਦਿੱਤੀ ਗਈ ਸੀ ਕਿ ਉਹ ਜ਼ਹਿਰਾਂ ਨੂੰ ਰੋਕਣਾ ਤੇ ਉਹਦਾ ਬੰਨ੍ਹ ਲਾਉਣਾ। ਤੇ ਅੱਜ ਅਸੀਂ ਉਹ ਇਕੱਠ 'ਚ ਸ਼ਾਮਲ ਹੋਣ ਲਈ ਜਾ ਰਹੇ ਸੀ, ਪਰ ਸਾਨੂੰ ਪ੍ਰਸ਼ਾਸਨ ਵੱਲੋਂ ਜਾਣ ਨਹੀਂ ਦਿੱਤਾ ਜਾ ਰਿਹਾ ਤੇ ਥਾਂ ਥਾਂ ਰੋਕਿਆ ਜਾ ਰਿਹਾ, ਜਿਹੜਾ ਕਿ ਮੈਂ ਕਹਿਣਾ ਕਿ ਸਰਕਾਰ ਦੀ ਬਹੁਤ ਹੀ ਜ਼ਿਆਦਾ ਮਾੜੀ ਤੇ ਬਹੁਤ ਹੀ ਮੰਦਭਾਗੀ ਗੱਲ ਆ, ਜਦ ਕਿ ਸਰਕਾਰ ਨੂੰ ਇਸ ਮੁੱਦੇ ਦਾ ਹੱਲ ਕਰਨਾ ਚਾਹੀਦਾ। ਹੁਣ ਦੇਖੋ, ਸਾਨੂੰ ਬਿਨਾਂ ਵਜ੍ਹੋਂ ਅਰੈਸਟ ਕੀਤਾ, ਜਦ ਕਿ ਸਾਡਾ ਕਸੂਰ ਕੋਈ ਵੀ ਨਹੀਂ ਹੈਗਾ। ਇਸ ਕਰਕੇ ਐਦਾਂ ਦਾ ਇੰਨਾ ਧੱਕਾ ਸਰਕਾਰ ਨਾ ਕਰੇ।
ਕਿੰਨੇ ਇਕੱਠ ਨਾਲ ਜਾ ਰਹੇ ਸੀ ਇੱਥੇ ਬਾਕੀ ਦੇ ਬੰਦੇ?
ਅਸੀਂ ਦੇਖੋ, ਸਾਡੀਆਂ 10 ਗੱਡੀਆਂ ਸੀਗੀਆਂ, ਕੁਝ ਸਾਡੀਆਂ ਨਿਕਲ ਗਈਆਂ, ਕੁਝ ਅਸੀਂ ਇੱਥੇ ਰੁਕ ਗਏ, ਇੱਕ ਦੋ ਹੋਰ ਉਰੇ ਪਰੇ ਹੋ ਗਈਆਂ। ਕਹਿਣ ਦਾ ਮਤਲਬ ਜਦੋਂ ਹੁਣ ਜਾਣ ਹੀ ਨਹੀਂ ਦੇ ਰਹੇ ਤੇ ਉਹ ਰੋਕੀ ਜਾ ਰਹੇ ਨੇ, ਤੇ ਆ ਹੁਣ ਸਾਨੂੰ ਵੀ ਚਲੋ ਰੋਕ ਲਿਆ ਤੇ ਇਹਨਾਂ ਨੇ ਰੋਕਿਆ, ਅਸੀਂ ਰੁਕ ਗਏ। ਕੋਈ ਆਪਣਾ ਕਿਹੜਾ ਕੋਈ ਕਿਸੇ ਨਾਲ ਵੀ ਉਹ ਆ, ਪਰ ਮੁੱਦਾ ਤਾਂ ਦੇਖੀਏ ਆਪਾਂ ਕਰਨ ਕੀ ਜਾ ਰਹੇ ਹਾਂ, ਕੋਈ ਗਲਤ
ਗੱਲ ਕਰੀਏ, ਇੱਕ ਪਾਸੇ ਤੁਸੀਂ ਐਕਸ਼ਨ ਕਮੇਟੀ ਬੈਠੀ ਹੈ, ਦੂਜੇ ਪਾਸੇ ਡਾਈਂਗ ਜਿਹੜੇ ਮਿਲਰ ਨੇ, ਉਹ ਵੀ ਬੈਠੇ ਨੇ, ਤੇ ਉਹਨਾਂ ਦਾ ਵੀ ਕਹਿਣਾ ਵੀ ਇਹ ਬਲੈਕਮੇਲਰ ਕਰ ਰਹੇ ਨੇ ਸਾਨੂੰ, ਤੇ ਕੀ ਹੈ ਮਸਲਾ, ਕੀ ਕਹਿਣਾ?
ਦੇਖੋ, ਜੇ ਬਲੈਕਮੇਲਰ ਵਾਲੀ ਗੱਲ ਹੁੰਦੀ ਜੀ, ਫਿਰ ਤਾਂ ਐਡਾ ਮੁੱਦਾ ਜਾਣਾ ਹੀ ਨਹੀਂ ਸੀ। ਉਹ ਤਾਂ ਪਹਿਲਾਂ ਇੱਕ ਵਾਰੀ ਦੋ ਵਾਰੀ ਕਾਲ ਹੋਈ, ਉਹ ਤਾਂ ਫਿਰ ਬੈਠ ਕੇ ਹੀ ਮੁੱਕ ਜਾਣੀ ਸੀ ਗੱਲ। ਤਾਂ ਰੌਲਾ ਤਾਂ ਤਾਂ ਹੀ ਵਧਿਆ ਨਾ ਅੱਜ, ਜੇ ਕੋਈ ਬਲੈਕਮੇਲਰ ਵਾਲੀ ਨਹੀਂ ਸੀ ਗੱਲ ਵੀ ਆਪਾਂ ਕਹੀਏ ਕੋਈ ਉਹ ਸੀ ਨਾ। ਇਹ ਮੁੱਦਾ ਪੰਜਾਬ ਦਾ ਮੁੱਦਾ, ਸਾਡੇ ਪਾਣੀ ਦਾ ਮੁੱਦਾ, ਉਹਨਾਂ ਨੇ ਤਾਂ ਗਲਤ ਕਹਿਣਾ ਹੀ ਆ। ਲੋਕ ਕੀ ਕਹਿੰਦੇ ਨੇ ਇਹ ਪੁੱਛ ਕੇ ਦੇਖੋ ਲੋਕਾਂ ਨੂੰ।
ਅੱਜ ਦਾ ਜਿਹੜਾ ਐਕਸ਼ਨ ਆ ਤੁਹਾਡਾ ਤਾਰੂ ਪੀਟ ਕਰਨ ਜਾ ਰਹੇ ਹੋ?
ਹਾਂ ਜੀ, ਇਹ ਸਾਨੂੰ ਖਰਾਬ ਕੀਤਾ ਜਾ ਰਿਹਾ।
ਕਿਸਾਨ ਜਥੇਬੰਦੀਆਂ ਤੁਹਾਡੇ ਨਾਲ ਨੇ ਇਸ ਮੁੱਦੇ?
ਬਿਲਕੁਲ ਜੀ, ਕਿਸਾਨ ਜਥੇਬੰਦੀਆਂ ਤੇ ਹੋਰ ਵੀ ਜਿੰਨੀਆਂ ਜਥੇਬੰਦੀਆਂ ਪੰਜਾਬ 'ਚ ਚੰਗੇ ਕੰਮਾਂ ਲਈ ਕੰਮ ਕਰ ਰਹੀਆਂ ਨੇ, ਉਹ ਸਾਰੀਆਂ ਸਾਡੇ ਨਾਲ ਨੇ ਇਸ ਮੁੱਦੇ ਤੇ। ਪਰ ਹੁਣ ਗੱਲ ਇਹ ਹੈ ਕਿ ਕਿਸੇ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ।
ਹੁਣ ਤੁਹਾਨੂੰ ਵੀ ਗ੍ਰਿਫਤਾਰ ਕੀਤਾ ਜਾ ਰਿਹਾ?
ਬਿਲਕੁਲ ਜੀ, ਬਿਲਕੁਲ, ਬਿਲਕੁਲ।
ਕੀ ਲੱਗਦਾ ਵੀ ਸਰਕਾਰ ਹੈ ਜਿਹੜੀ ਉਹ ਪਾਣੀ ਨੂੰ ਬਚਾਉਣ ਦੇ ਐਂਟੀ ਆ?
ਦੇਖੋ, ਹੁਣ ਤਾਂ ਐਂ ਲੱਗ ਰਿਹਾ ਜੇ ਆਪਾਂ ਦੇਖੀਏ, ਨਹੀਂ ਤਾਂ ਫਿਰ ਕੀ ਇਤਰਾਜ਼ ਕੀ ਸੀ ਵੀ ਲਓ ਭਾਈ ਕੋਈ ਨਹੀਂ ਕਰੋ, ਅਸੀਂ ਤੁਹਾਡੇ ਨਾਲ ਆ। ਸਰਕਾਰ ਨੂੰ ਖੁਦ ਮੂਹਰੇ ਹੋ ਕੇ ਕਰਨਾ ਚਾਹੀਦਾ ਸੀ ਤੇ ਇਹਨਾਂ ਲੱਖੇ ਵੀਰ ਉਹਨਾਂ ਨੂੰ ਤਾਂ ਗੱਲ ਕਰਨ ਦੀ ਲੋੜ ਹੀ ਨਹੀਂ ਸੀ ਪੈਣੀ ਜੇ ਸਰਕਾਰ ਇਹ ਕੰਮ ਕਰ ਦਿੰਦੀ।
ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।